ਸਾਡੇ ਸਮਾਜ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ ਇੱਕ ਨਵੀਂ ਸਮੱਸਿਆ ਦਿਨੋਂ ਦਿਨ ਖੜ੍ਹੀ ਹੁੰਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ ਸਮੱਸਿਆ ਕਿ ਸਾਡੇ ਬੱਚੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਆਏ ਦਿਨ ਬਿਮਾਰ ਹੋਏ ਰਹਿੰਦੇ ਆ। ਕਿਸੇ ਨੂੰ ਉਲਟੀਆਂ, ਕਿਸੇ ਨੂੰ ਦਸਤ, ਕਿਸੇ ਦਾ ਪੇਟ ਦਰਦ ਅਤੇ ਸਿਰ ਦਰਦ, ਅਲੱਗ-ਅਲੱਗ ਤਰ੍ਹਾਂ ਦੀਆਂ ਵੱਖ-ਵੱਖ ਬਿਮਾਰੀਆਂ ਦੇ ਢੇਰ ਲੱਗੇ ਪਏ ਨੇ, ਹੈ ਨਾ, ਵੀ ਇੰਨੀਆਂ ਬਿਮਾਰੀਆਂ ਹੋ ਗਈਆਂ ਨੇ, ਗਿਣੀਆਂ ਨਹੀਂ ਜਾ ਸਕਦੀਆਂ। ਸੋ ਇਹਦੇ ਵਿੱਚ ਆਪਾਂ ਕਰਨਾ ਕੀ ਹੈ? ਕਰਨ ਦੀ ਕੁਛ ਲੋੜ ਨਹੀਂ ਹੈ, ਬਸ ਥੋੜ੍ਹੀਆਂ ਸਾਵਧਾਨੀਆਂ ਦੀ ਜ਼ਰੂਰਤ ਹੈ, ਆਪਣੇ ਬੱਚਿਆਂ ਦਾ ਖਿਆਲ ਰੱਖਣਾ। ਹੁਣ ਬੱਚਿਆਂ ਦਾ ਖਿਆਲ ਕਿੱਥੇ ਕਿੱਥੇ ਰੱਖਣਾ? ਕਿ ਸਭ ਤੋਂ ਪਹਿਲਾਂ ਬਾਜ਼ਾਰੀ ਚੀਜ਼, ਜਿਹਨੂੰ ਕਹਿੰਦੇ ਆ ਵੀ fast food, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ। ਨਾ ਤਾਂ ਬੱਚੇ ਨੂੰ ਲੈ ਕੇ ਜਾਓ, ਨਾ ਘਰ ਵਾਸਤੇ ਲੈ ਕੇ ਆਓ ਬੱਚਿਆਂ ਵਾਸਤੇ ਉਹ ਚੀਜ਼ਾਂ। ਕੋਸ਼ਿਸ਼ ਕਰੋ ਵੱਧ ਤੋਂ ਵੱਧ ਘਰ ਦੇ ਵਿੱਚ ਬਣੀਆਂ ਚੀਜ਼ਾਂ ਹੀ ਬੱਚਿਆਂ ਨੂੰ ਖਵਾਈਆਂ ਜਾਣ। ਘਰ ਦੇ ਵਿੱਚ ਬਣੀਆਂ ਹੋਈਆਂ ਚੀਜ਼ਾਂ ਕੀ ਹੋ ਸਕਦੀਆਂ ਨੇ? ਜਿਵੇਂ ਸਰਦੀ ਦਾ ਮੌਸਮ ਹੈ, ਸਰਦੀ ਦੇ ਮੌਸਮ ਦੇ ਵਿੱਚ ਆਪਾਂ ਕੀ ਘਰੇ ਬਣਾ ਸਕਦੇ ਹਾਂ? ਪਿੰਨੀਆਂ ਬਣਾ ਸਕਦੇ ਹਾਂ, ਠੀਕ ਹੈ ਨਾ, ਪਿੰਨੀਆਂ ਬਣਾ ਸਕਦੇ ਹਾਂ, ਗਜਰੇਲਾ ਬਣਾ ਸਕਦੇ ਹਾਂ ਅਤੇ ਘਰ ਦੇ ਵਿੱਚ ਹੋਰ ਮਿੱਠੀ ਕਿਹੜੀ ਚੀਜ਼ ਹੈ? ਮਿੱਠੇ ਚੌਲ ਬਣਾ ਸਕਦੇ ਹਾਂ। ਅਤੇ ਨਮਕੀਨ ਦੇ ਵਿੱਚ ਕੀ ਹੈ? ਚਲੋ ਚੌਲ ਬਣਾ ਲੈਂਦੇ ਹੈ ਨਾ, ਮਿੱਠਾ ਨਮਕੀਨ ਚਾਵਲ ਬਣਾ ਲੈਂਦੇ ਹਾਂ, ਦਹੀਂ ਨਾਲ ਬੱਚੇ ਖਾ ਲੈਂਦੇ ਹੈ ਨਾ। ਤਾਂ ਇਹ ਚੀਜ਼ਾਂ ਘਰ ਦੇ ਵਿੱਚ ਜ਼ਰੂਰ ਬਣਾ ਕੇ ਬੱਚਿਆਂ ਨੂੰ ਖਵਾਓ ਅਤੇ ਬਾਜ਼ਾਰੀ ਚੀਜ਼ਾਂ ਤੋਂ ਉਹਨਾਂ ਨੂੰ ਪਰਹੇਜ਼ ਕਰਾਓ, ਜਿੰਨਾ ਪਰਹੇਜ਼ ਕਰ ਸਕਦੇ ਹੋ। ਇਹ ਖਾਣ ਪੀਣ ਜਿਹੜਾ ਰੋਜ਼ ਦਾ ਹੈ ਨਾ, ਇਹ ਬੱਚਿਆਂ ਦਾ ਇਹੀ ਆਦਤਾਂ ਵਿਗੜਦੀਆਂ ਜਾਂਦੀਆਂ ਹੈ ਅਤੇ ਬੱਚਿਆਂ ਦੇ ਜਿਹੜੇ ਨਾ ਬਿਮਾਰੀਆਂ ਵੱਧ ਰਹੀਆਂ ਨੇ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਇੱਕ, ਬੱਚਿਆਂ ਨੂੰ ਵੱਧ ਤੋਂ ਵੱਧ ਪਾਣੀ ਪੀਣ ਲਈ ਕਿਹਾ ਜਾਵੇ, ਵਾਰ-ਵਾਰ ਪਾਣੀ ਪੀਣ ਲਈ ਕਿਹਾ ਜਾਵੇ। ਜਿੰਨਾ ਪਾਣੀ ਸਹੀ ਤਰੀਕੇ ਨਾਲ ਸਹੀ ਮਾਤਰਾ 'ਚ ਆਪਾਂ ਪੀਵਾਂਗੇ ਜਾਂ ਬੱਚੇ ਪੀਣਗੇ, ਉਹਨਾਂ ਇਹਨਾਂ ਬਿਮਾਰੀਆਂ ਤੋਂ ਵੀ ਬਚਿਆ ਜਾ ਸਕਦਾ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਕਿ ਬਾਜ਼ਾਰੀ ਚੀਜ਼ਾਂ ਜ਼ਰੂਰੀ ਨਹੀਂ ਵੀ ਸਾਰੀਆਂ ਸਹੀ ਹੁੰਦੀਆਂ ਜਾਂ ਸਾਰੀਆਂ ਗਲਤ ਹੁੰਦੀਆਂ, ਪਰ ਫਿਰ ਵੀ ਪਰਹੇਜ਼ ਜ਼ਰੂਰ ਕੀਤਾ ਜਾਵੇ। ਫਰੂਟ ਹੈ, ਫਲ ਫਲ ਜ਼ਰੂਰ ਖਾਧੇ ਜਾਣ, ਬੱਚਿਆਂ ਨੂੰ ਖਵਾਏ ਜਾਣ ਅਤੇ ਕੱਚੀਆਂ ਸਬਜ਼ੀਆਂ, ਹਰੀਆਂ ਸਬਜ਼ੀਆਂ ਇਹ ਖਾਧੀਆਂ ਜਾਣ, ਸਲਾਦ ਖਾਧਾ ਜਾਵੇ। ਸਲਾਦ ਦੇ ਵਿੱਚ ਕੀ ਹੈ? ਮੂਲੀ ਹੈ, ਖੀਰਾ, ਟਮਾਟਰ ਹੈ, ਹੈ ਨਾ, ਪਿਆਜ਼ ਹੈ। ਇਹ ਇਹ ਚੀਜ਼ਾਂ ਇਹ ਚੀਜ਼ਾਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਵੇ। ਜਦੋਂ ਇਹਨਾਂ ਚੀਜ਼ਾਂ ਦੀ ਵਰਤੋਂ ਕਰਾਂਗੇ ਤਾਂ ਸਾਡੇ ਸਰੀਰ ਦੇ ਵਿੱਚ ਜਿਹੜੀ ਸ਼ਕਤੀ ਹੈ ਨਾ, ਪਾਵਰ ਹੈ ਨਾ, ਉਹ ਵਧੇਗੀ ਅਤੇ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਸਾਡੇ 'ਚ ਵਧੇਗੀ। ਸੋ ਬੱਚਿਆਂ ਵੱਲ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਅੱਜ ਬੱਚੇ ਆ, ਕੱਲ੍ਹ ਨੂੰ ਇਹਨਾਂ ਨੇ ਵੱਡੇ ਹੋਣਾ ਅਤੇ ਇਹਨਾਂ ਦੀ ਸਿਹਤ ਫਿਰ ਉਸੇ ਤਰ੍ਹਾਂ ਹੀ ਹੋ ਜਾਣੀ ਹੈ ਜਿਹੋ ਜਿਹੀ ਅੱਜ ਆਪਣੇ ਆਪ ਨੂੰ ਢਾਲ ਲੈਣਗੇ ਤਾਂ, ਨਹੀਂ ਤਾਂ ਬਾਅਦ ਦੇ ਵਿੱਚ ਇਹ ਆਦਤਾਂ ਬਦਲਣੀਆਂ ਬਹੁਤ ਮੁਸ਼ਕਿਲ ਨੇ। ਅਤੇ ਪੇਟ ਦੀ ਸਮੱਸਿਆ ਬਹੁਤ ਆ ਰਹੀ ਹੈ ਬੱਚਿਆਂ ਦੇ ਵਿੱਚ, ਪੇਟ ਦਰਦ ਹੋਣਾ ਖਾਸ ਤੌਰ 'ਤੇ, ਹੈ ਨਾ, ਜਾਂ ਕੋਈ ਚੀਜ਼ ਹਜ਼ਮ ਨਾ ਹੋਣਾ, ਜਾਂ ਥੋੜ੍ਹੀ ਜਿਹੀ ਕੋਈ ਚੰਗੀ ਚੀਜ਼ ਖਾ ਲੈਣਾ ਅਤੇ ਉਹਦੇ ਕਰਕੇ ਹੀ ਪੇਟ ਫਿਰ ਦਰਦ ਹੋ ਜਾਂਦਾ, ਕਿਉਂਕਿ ਪਹਿਲਾਂ ਉਹ ਚੀਜ਼ਾਂ ਜਿਹੜੀਆਂ fast food ਵਾਲੀਆਂ ਖਾਧੀਆਂ ਹੁੰਦੀਆਂ ਨਾ, ਉਹਨਾਂ ਦਾ ਅਸਰ ਹੁੰਦਾ। ਸੋ ਉਹ ਮਾੜੀਆਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ ਅਤੇ ਘਰ ਵਿੱਚ ਬਣਾਉਣ ਦੀਆਂ ਚੀਜ਼ਾਂ ਦੀ ਆਦਤ ਪਾਈ ਜਾਵੇ। ਜੇ ਘਰ ਦੇ ਵਿੱਚ ਬੱਚਿਆਂ ਦੀਆਂ ਮਾਵਾਂ ਇਹ ਚੀਜ਼ਾਂ ਬਣਾਉਣ ਦੀ ਰੁਚੀ ਰੱਖਣਗੀਆਂ ਅਤੇ ਬੱਚਿਆਂ ਨੂੰ ਖਵਾਉਣਗੀਆਂ, ਤਾਂ ਫਿਰ ਹੀ ਬੱਚੇ ਉਹ ਖਾਣ ਵੱਲ ਧਿਆਨ ਕਰਨਗੇ, ਅਤੇ ਜੇ ਆਪਾਂ ਬਣਾਵਾਂਗੇ ਨਾ, ਤਾਂ ਫਿਰ ਬੱਚੇ ਬਾਹਰ ਦੀਆਂ ਚੀਜ਼ਾਂ ਵੱਲ ਜ਼ਿਆਦਾ ਰੁਝਾਨ।
ਹੋ ਜਾਏਗਾ ਉਹਨਾਂ ਦਾ, ਹੈ ਨਾ। ਇਹ ਚੀਜ਼ਾਂ ਅਤੇ ਬੱਚਿਆਂ ਨੂੰ ਦੁੱਧ ਵੀ ਜ਼ਰੂਰ ਦਿੱਤਾ ਜਾਵੇ। ਇਸ ਉਮਰ ਦੇ ਵਿੱਚ ਬੱਚਿਆਂ ਦੇ ਵਾਧੇ ਲਈ, ਬੱਚਿਆਂ ਦੇ ਵਿਕਾਸ ਲਈ ਦੁੱਧ ਬਹੁਤ ਜ਼ਰੂਰੀ ਹੈ ਅਤੇ ਦੁੱਧ ਦੇ ਵਿੱਚ ਬਹੁਤ ਕੁਛ ਆ ਜਾਂਦਾ, ਹੈ ਨਾ। ਆਪਾਂ ਸਾਰੇ ਸਮਝਦਾਰ ਹਾਂ ਵੀ ਦੁੱਧ ਇੱਕ ਸੰਪੂਰਨ ਖੁਰਾਕ ਹੈ ਅਤੇ ਬੱਚਿਆਂ ਨੂੰ ਦੁੱਧ ਜ਼ਰੂਰ ਦਿੱਤਾ ਜਾਵੇ। ਵੈਸੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਨਾ, ਦੁੱਧ ਬਹੁਤ ਘੱਟ ਪੀਂਦੇ ਆ ਅਤੇ ਦੁੱਧ ਦੇ ਨੇੜੇ ਨਹੀਂ ਜਾਂਦੇ। ਤਾਂ ਸੋ ਕਿਸੇ ਵੀ ਤਰੀਕੇ ਨਾਲ ਦੁੱਧ ਨੂੰ ਪਿਆਇਆ ਜਾ ਸਕਦਾ, ਜ਼ਰੂਰੀ ਨਹੀਂ ਵੀ ਸਿੱਧਾ ਗਰਮ ਕਰਕੇ ਜਾਂ ਠੰਡਾ ਦਿਓ, ਤਾਂ ਕੋਈ ਸ਼ੇਕ ਬਣਾਓ, ਕੋਈ ਹੋਰ ਕਿਸੇ ਤਰ੍ਹਾਂ ਦੀ ਵਰਤੋਂ ਕਰਕੇ, ਖੀਰ ਬਣਾ ਕੇ, ਤਾਂ ਮਤਲਬ ਦੁੱਧ ਹੋਣਾ ਜ਼ਰੂਰੀ ਹੈ, ਹੈ ਨਾ, ਬੱਚੇ ਵਾਸਤੇ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ ਤਾਂ ਕਿ ਬੱਚੇ ਬਿਮਾਰੀਆਂ ਤੋਂ ਬਚ ਸਕਣ, ਅਸੀਂ ਆਪਣੇ ਬੱਚਿਆਂ ਦਾ ਭਵਿੱਖ ਚੰਗਾ ਬਣਾ ਸਕੀਏ। ਧੰਨਵਾਦ ਜੀ।